ਆ ਮੱਲਮ ਪੱਟੀ ਦਾ ਸਮਾਨ ਪਿਆ ਹੋਇਆ। ਹੁਣ ਖਾਣ ਪੀਣ ਵਾਲੀ ਦੁਕਾਨ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਬੜੀ ਅਜੀਬ ਜਿਹਾ ਲੱਗਦਾ। ਚੰਗੇ ਚੰਗੇ ਹਸਪਤਾਲਾਂ ਦੇ ਵਿੱਚ ਚੰਗੇ ਡਾਕਟਰਾਂ ਕੋਲੋਂ ਇਲਾਜ ਕਰਵਾਉਣ ਵਾਲੇ ਜਿਹੜੇ ਮਰੀਜ਼ ਨੇ, ਜਿਹੜੇ ਉੱਥੋਂ ਠੀਕ ਨਹੀਂ ਹੋਏ, ਉਹ ਇੱਥੇ ਇਸ ਚਮਤਕਾਰੀ ਮੱਲਮ ਦੇ ਨਾਲ ਠੀਕ ਹੋ ਜਾਂਦੇ ਨੇ।
ਇਹ ਮੇਰੀ ਦੂਜੀ ਪੱਟੀ ਹੈ ਜੀ।
ਪਹਿਲੀ ਪੱਟੀ ਨਾਲ ਫਰਕ ਪਿਆ?
ਪਹਿਲੀ ਪੱਟੀ ਨਾਲ ਬਹੁਤ ਫਰਕ ਪਿਆ ਜੀ, ਮੈਨੂੰ ਕੋਈ ਜਲਨ ਨਹੀਂ ਹੋ ਰਹੀ।
ਇਹ ਫਾਰਮੂਲਾ ਤੀਹ ਸਾਲ ਪਹਿਲਾਂ ਮੇਰਾ ਆਪਣਾ ਬੇਟਾ ਜਲ ਗਿਆ ਥਾ, ਛੇ ਮਹੀਨੇ ਦਾ ਥਾ।
ਇਹ ਮਤਲਬ ਕੋਈ ਮਹਾਂਪੁਰਸ਼ ਤੁਹਾਡੇ ਕੋਲ ਆਏ ਸੀ, ਉਹਨਾਂ ਨੇ ਤੁਹਾਨੂੰ ਇਹ ਫਾਰਮੂਲਾ ਦੱਸਿਆ?
ਹਾਂਜੀ, ਲੋਕ ਬਾਹਰੋਂ ਬਹੁਤ ਆਉਂਦੇ ਆ। ਪਹਿਲਾਂ ਦਿੱਲੀ ਤੋਂ ਆਇਆ ਥਾ ਇੱਕ ਬੱਚਾ, ਉੱਥੇ ਉਹਨਾਂ ਦੇ ਲੱਖ ਰੁਪਏ ਖਰਚ ਹੋਣੇ ਕੇ ਬਾਵਜੂਦ ਵੀ ਲੱਤ ਠੀਕ ਨਹੀਂ ਹੋਈ। ਅਨੰਦਪੁਰ ਸਾਹਿਬ ਤੋਂ ਕੁੜੀ ਆਂਦੀ ਸੀ, ਪੈਟਰੋਲ ਦੀ ਟੈਂਕੀ ਚੈੱਕ ਕਰ ਰਹੀ ਸੀ ਤਿੱਲੀ ਨਾਲ, ਉਹ ਤਿੱਲੀ ਨੇ ਅੱਗ ਫੜ ਲਈ, ਸਾਰਾ ਮੂੰਹ ਕਾਲਾ ਹੋ ਗਿਆ ਉਹਦਾ।
ਲੋਕਾਂ ਨੂੰ ਵੀ ਥੋੜਾ ਜਿਹਾ ਧਿਆਨ ਨਾਲ ਅ, ਵਰਤਣਾ ਚਾਹੀਦਾ ਸੀ। ਇਹ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹਾਂ, ਹੱਥਾਂ 'ਚ ਪਟਾਕੇ ਚਲਾ ਰਹੇ ਨੇ। ਇਹ ਵੀ ਦੇਖਿਆ ਗਿਆ ਕਿ ਆਲੇ ਦੁਆਲੇ ਇੱਕ ਦੂਜੇ ਦੇ ਉੱਤੇ ਪਟਾਕੇ ਵੀ ਸੁੱਟ ਰਹੇ ਸੀ। ਇਹ ਕੀ ਦੀਵਾਲੀ ਥੋੜੀ ਹੈ ਯਾਰ, ਇਹ ਕੋਈ ਤਿਉਹਾਰ ਥੋੜੀ ਤੁਸੀਂ ਮਨਾ ਰਹੇ ਹੋ। ਦੀਵਾਲੀ ਦੋ ਦਿਨ ਸੀ, ਪਹਿਲੇ ਦਿਨ ਵੀਹ ਮਰੀਜ਼ ਆਏ, ਫਿਰ ਸੱਤਰ ਹੋਰ ਆ ਗਏ ਅਗਲੇ ਦਿਨ ਆ ਗਏ।
ਹਾਂਜੀ, ਹਾਂਜੀ, ਇੰਨੇ ਮਤਲਬ ਕਿ ਨੱਬੇ ਮਰੀਜ਼ ਹੀ ਮਤਲਬ ਕਿ ਦੋ ਦਿਨ ਚ ਦੀਵਾਲੀ ਦੀਵਾਲੀ ਦੇ ਸਰਦਾਰ ਜੀ ਦੇ ਜਈ ਲੱਗੇ ਹੋਏ ਤੇ ਉੱਥੇ ਉਹਨਾਂ ਦੇ ਪਿੱਛੇ ਲੱਤ ਚੋਂ ਮੇਨ ਲਾਈਨ ਲੱਗ ਗਈ, ਲੱਤ ਚੋਂ ਲੱਗ ਕੇ ਪੈਰ ਚੋਂ ਨਿਕਲ ਗਈ।
ਹੂੰ। ਅੱਛਾ,
ਬੋਡੀ ਤਾਂ ਜਿਹੜੀ ਦਸ ਦਿਨ ਮੈਂ ਠੀਕ ਹੋ ਗਈ, ਅੰਦਰ ਸਾਨੂੰ ਪਤਾ ਹੀ ਨਹੀਂ ਚੱਲਿਆ ਵੀ ਅੰਦਰ ਇੰਨਾ ਡੂੰਘਾ ਜ਼ਖਮ ਹੈ ਵੀ ਪੈਰ ਦੇ ਵਿੱਚੋਂ ਬਿਜਲੀ ਲੰਘ ਗਈ। ਉਹਨੂੰ ਡੇਢ ਮਹੀਨਾ ਲੱਗ ਗਿਆ, ਪਰ ਅਗਲੇ ਇੱਕ ਪੈਸਾ ਨਹੀਂ ਖਰਚ ਹੋਇਆ। ਜੇ ਕਿਤੇ ਜਾਂਦੇ ਹਸਪਤਾਲ ਮੈਂ ਜਾਂਦੇ, ਮੈਂ ਕਹਿੰਦਾ ਪੰਜ ਸੱਤ ਲੱਖ ਮੈਂ ਵੀ ਨਾ ਉਹਨਾਂ ਗੁਜ਼ਾਰਾ ਹੁੰਦਾ।
ਠੀਕ ਹੁੰਦਾ। ਸੋਸ਼ਲ ਮੀਡੀਆ ਤੇ ਅੱਜਕੱਲ ਬੜਾ ਲੋਕ ਕਹਿੰਦੇ ਯਾਰ ਆਪਾਂ ਲਾਈਵ ਹੋਈਏ, ਦਿਖਾਈਏ ਅਸੀਂ ਆਹ ਚੀਜ਼ ਕਰ ਰਹੇ ਹਾਂ। ਤੁਸੀਂ ਬੜੇ ਸਿੱਧੇ ਸਧਾਰਨ ਅ, ਮਤਲਬ ਗੱਲ ਹੀ ਸਿੰਪਲ ਸੋਬਰ ਕਰਨੀ, ਕਦੀ ਕਦੀ ਮਨ 'ਚ ਲਾਲਚ ਨਹੀਂ ਆ ਵੀ ਇੰਨੀ ਦੁਨੀਆ ਜੁੜ ਗਈ ਆ, ਨਾਲ ਇੰਨੇ ਲੋਕ ਆਉਂਦੇ ਆ?
ਨਾ ਜੀ ਨਾ, ਸਾਨੂੰ ਸੋਚੇ ਨਹੀਂ ਕਦੀ। ਅੜਚਨ ਤਾਂ ਆਉਂਦੀ ਹੋਈ ਹੈ, ਜੇ ਕੋਈ ਗਾਹਕ ਖੜਾ ਹੁੰਦਾ ਫਿਰ ਕਰਦੇ ਨਹੀਂ ਸੀ, ਪਹਿਲਾਂ ਗਾਹਕ ਦਾ ਕੰਮ ਕਰਦੇ ਅਤੇ ਉਸਕੇ ਬਾਅਦ ਮੇਨ ਗੱਲ ਹੁੰਦੀ ਅੜਚਨ ਤਾਂ ਘਰ ਘਰੇਲੂ ਅੜਚਨ ਹੀ ਹੁੰਦੀਆਂ ਬੱਚਿਆਂ ਨੂੰ।
ਹੂੰ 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 ਹੂੰ।
ਜਿਹੜੇ ਬੱਚੇ ਹੁੰਦੇ ਦਿੱਕਤ ਮੰਨਦੇ ਆ ਵੀ ਕਿਆ ਗੰਦਾ ਕੰਮ ਕਰ ਰਹੇ ਆ ਤੁਸੀਂ, ਗੰਦੇ ਹੱਥ ਲਗਾ ਰਹੇ ਆ, ਗੰਦੇ ਕਰ ਰਹੀ ਹੈ।
ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਅੱਜ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਗੁੜਮੰਡੀ ਦੇ ਮਿਸ਼ਰੀ ਬਾਜ਼ਾਰ ਦੇ ਵਿੱਚ। ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ, ਇੱਕ ਨਮਕੀਨ ਭੁਜੀਆ ਦੀ ਦੁਕਾਨ ਹੈ ਜਿੱਥੇ ਅਸੀਂ ਇਸ ਸਮੇਂ ਮੌਜੂਦ ਹਾਂ ਔਰ ਇਸੀ ਦੁਕਾਨ ਦੇ ਵਿੱਚ ਹੋਲਸੇਲ ਦੇ ਵਿੱਚ ਨਮਕੀਨ, ਬਿਸਕੁਟ, ਭੁਜੀਆ ਵਗੈਰਾ ਵੇਚਿਆ ਜਾਂਦਾ। ਪਰ ਇਹਦੇ ਨਾਲ ਇੱਕ ਤਸਵੀਰ ਇਹ ਜੁੜਦੀ ਹੈ ਕਿ ਇੱਥੇ ਆਹ ਮੱਲਮ ਪੱਟੀ ਦਾ ਸਮਾਨ ਪਿਆ ਹੋਇਆ। ਹੁਣ ਖਾਣ ਪੀਣ ਵਾਲੀ ਦੁਕਾਨ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਬੜੀ ਅਜੀਬ ਜਿਹਾ ਲੱਗਦਾ, ਪਰ ਇੱਕ ਸਟੋਰੀ ਹੈ ਜਿਹੜੀ ਜਿਸ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ। ਦੋ ਦਿਨ ਪਹਿਲਾਂ ਦੀਵਾਲੀ ਬੀਤੀ ਹੈ, ਲੋਕਾਂ ਨੇ ਪਟਾਕੇ ਖੂਬ ਚਲਾਏ ਨੇ ਔਰ ਇਹਨਾਂ ਪਟਾਕਿਆਂ ਦੇ ਚਲਾਉਣ ਦੇ ਬਾਅਦ ਕਈ ਲੋਕ ਜ਼ਖਮੀ ਵੀ ਹੋਏ ਨੇ, ਹਮੇਸ਼ਾ ਹੀ ਹੁੰਦੇ ਨੇ। ਤਾਂ ਇਹ ਉਹ ਦੁਕਾਨ ਹੈ ਜਿੱਥੇ ਦੀਵਾਲੀ ਤੋਂ ਬਾਅਦ ਸੜੇ ਜਲੇ ਹੋਏ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ ਔਰ ਇੱਥੇ ਉਹਨਾਂ ਦੀ ਮੱਲਮ ਪੱਟੀ ਕੀਤੀ ਜਾਂਦੀ ਹੈ। ਮਾਨਤਾ ਇਹ ਹੈ ਕਿ ਚੰਗੇ ਚੰਗੇ ਹਸਪਤਾਲਾਂ ਦੇ ਵਿੱਚ ਚੰਗੇ ਡਾਕਟਰਾਂ ਕੋਲੋਂ ਇਲਾਜ ਕਰਵਾਉਣ ਵਾਲੇ ਜਿਹੜੇ ਮਰੀਜ਼ ਨੇ, ਜਿਹੜੇ ਉੱਥੋਂ ਠੀਕ ਨਹੀਂ ਹੋਏ, ਉਹ ਇੱਥੇ ਇਸ ਚਮਤਕਾਰੀ ਮੱਲਮ ਦੇ ਨਾਲ ਠੀਕ ਹੋ ਜਾਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਉਹ ਮੱਲਮ ਹੈ ਜਿਹੜੇ ਪਿਛਲੇ ਤੀਹ ਸਾਲਾਂ ਤੋਂ ਇੱਥੇ ਲਗਾਈ ਜਾ ਰਹੀ ਹੈ ਔਰ ਇਹ ਸਾਰੀ ਸੇਵਾ ਨਿਸ਼ੁਲਕ ਹੈ। ਤਾਂ ਤੁਸੀਂ ਆਹ ਦੇਖ ਸਕਦੇ ਹੋ, ਛੋਟਾ ਬੱਚਾ ਵੀ ਪੱਟੀ ਕਰਾਉਣ ਆਇਆ ਹੋਇਆ ਔਰ ਇਹ ਉਹ ਸ਼ਖਸ ਨੇ ਕਾਕਾ ਜੀ, ਪਟਿਆਲਾ ਦੇ ਉੱਘੇ ਸਮਾਜ ਸੇਵੀ ਨੇ ਔਰ ਲੰਬੇ ਸਮੇਂ ਤੋਂ ਜਿਹੜੇ ਇਹ ਸੇਵਾ ਫ੍ਰੀ ਨਿਭਾਉਂਦੇ ਆ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਛੋਟਾ ਬੱਚਾ ਅਹ, ਕਿਸ ਤਰ੍ਹਾਂ ਪੱਟੀ ਕਰਾਉਣ ਵਿੱਚ ਥੋੜੀ ਦਿੱਕਤ ਮਹਿਸੂਸ ਕਰ ਰਿਹਾ, ਪਰ ਉਰੇ ਜਿਹੜੇ ਜਲੇ ਹੋਏ ਸੜੇ ਹੋਏ ਵਿਅਕਤੀ ਪਹੁੰਚਦੇ ਨੇ, ਉਹਨਾਂ ਦਾ ਇਲਾਜ ਮੁਫਤ ਕੀਤਾ ਜਾਂਦਾ। ਸਾਡੇ ਨਾਲ ਇੱਕ ਭਾਈ ਸਾਹਿਬ ਹੈ, ਇਹਨਾਂ ਦੇ ਹੱਥ ਦੀ ਵੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਕੀ ਨਾਮ ਹੈ ਵੀਰ ਜੀ ਆਪਣਾ?
ਮੈਂ ਜਗਦੀਪ ਸਿੰਘ ਜੀ।
ਖੜੇ ਹੋ ਜਾਓਗੇ? ਕੀ ਨਾਮ ਹੈ ਆਪਣਾ?
ਜਗਦੀਪ ਸਿੰਘ ਜੀ।
ਕਿੱਥੋਂ ਹੈ ਭਾਜੀ?
ਪਟਿਆਲੇ ਤੋਂ, ਨਾਰਦਾ ਚੌਂਕ।
ਇਹ ਹੱਥ ਕਿਵੇਂ ਸੜਿਆ ਜੀ?
ਇਹ ਅਨਾਰ ਚਲਾਇਆ ਸੀ ਜੀ, ਅਨਾਰ ਚਲਾ ਕੇ ਬਸ ਪਿੱਛੋਂ ਦੀ ਬੈਕ ਤੋਂ ਹੀ ਫਟ ਗਿਆ ਤੇ ਮੇਰਾ ਹੱਥ ਜਲ ਗਿਆ ਜੀ ਪੂਰਾ।
ਹੂੰ। ਅਸੀਂ ਪੱਟੀ ਜਦੋਂ ਖੋਲੀ ਉਦੋਂ ਵੀ ਤੁਹਾਡੇ ਹੱਥ ਦੀ ਅ, ਤਸਵੀਰ ਦੇਖੀ ਹੈ, ਬ- ਬੜੀ ਬੁਰੀ ਤਰ੍ਹਾਂ ਨਾਲ ਜਲਿਆ ਹੋਇਆ।
ਹਾਂਜੀ, ਬਹੁਤ ਬੁਰੀ ਤਰ੍ਹਾਂ ਜਲ ਗਿਆ ਜੀ। ਮੈਂ ਤਾਂ ਬਸ ਮੋਮਬੱਤੀ ਨਾਲ ਲਗਾਈ ਹੈ, ਸਿੱਧਾ ਕਰਨ ਦਾ ਪਿੱਛੇ ਹੀ ਫਟ ਗਿਆ। ਉਦੋਂ ਮੈਨੂੰ ਬਹੁਤ ਬਰਦਾਸ਼ਤ ਨਹੀਂ ਹੋਇਆ, ਫਿਰ ਮੈਂ ਜਿੰਦਾ ਹਸਪੀਟਲ ਚਲਾ ਗਿਆ, ਉੱਥੋਂ ਇੱਕ ਪੱਟੀ ਕਰਾਈ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਦੱਸਿਆ ਇੱਥੇ ਮਹੰਤ ਹੈ ਵੀ ਉਹ ਪੱਟੀ ਕਰਦੇ ਆ ਤੇ ਤਿੰਨ ਦਿਨਾਂ ਵਿੱਚ ਤੇਰਾ ਠੀਕ ਹੋ ਜਾਏਗਾ।
ਇਹ ਹੁਣ ਕਿੰਨਵੀਂ ਪੱਟੀ ਹੈ ਤੁਹਾਡੀ?
ਇਹ ਮੇਰੀ ਦੂਜੀ ਪੱਟੀ ਹੈ ਜੀ।
ਪਹਿਲੀ ਪੱਟੀ ਨਾਲ ਫਰਕ ਪਿਆ?
ਪਹਿਲੀ ਪੱਟੀ ਨਾਲ ਬਹੁਤ ਫਰਕ ਪਿਆ ਜੀ। ਮੈਨੂੰ ਕੋਈ ਜਲਨ ਨਹੀਂ ਹੋ ਰਹੀ, ਕੋਈ ਮਸ- ਦਰਦ ਦਾ ਮਹਿਸੂਸ ਨਹੀਂ ਹੋ ਰਿਹਾ ਤੇ ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ ਤੇ ਮੈਂ ਇਸ ਕਰਕੇ ਮੈਂ ਦੂਜੀ ਪੱਟੀ ਕਰਾਉਣ ਆਇਆ। ਉਸ ਤੋਂ ਬਾਅਦ ਤੀਜੀ ਪੱਟੀ ਜਦੋਂ ਅਗਲੇ ਦਿਨ ਹੋਏ ਜਾਂ ਇੱਕ ਦਿਨ ਛੱਡ ਕੇ ਜਦੋਂ ਵੀ ਕਹਿੰਦੇ, ਜਦੋਂ ਕਹਿੰਦੇ ਆ ਉਦੋਂ ਅਸੀਂ ਆ ਜਾਂਦੇ ਹਾਂ।
ਇਹ ਜਿਵੇਂ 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 ਤੁਹਾਨੂੰ ਬੁਲਾ ਰਹੇ ਹੋ ਆ ਰਹੇ ਹੋ। ਤੁਹਾਨੂੰ ਮਤਲਬ ਪਹਿਲੀ ਪੱਟੀ ਨਾਲ ਫਰਕ ਲੱਗਿਆ ਬਿਲਕੁਲ?
ਬਹੁਤ ਫਰਕ ਲੱਗਿਆ ਜੀ ਮੈਨੂੰ ਤੇ ਮੈਂ ਕਹਿੰਦਾ ਵੀ ਜਿੰਨੇ ਵੀ ਹੈ ਇਹ ਫ੍ਰੀ ਸੇਵਾ ਕਰਦੇ ਆ, ਕੋਈ ਪੈਸਾ ਨਹੀਂ ਹੈ। ਪੱਟੀ ਵੀ ਆਪਣੇ ਕੋਲੋਂ, ਦਵਾਈ ਵੀ ਆਪਣੇ ਕੋਲੋਂ ਲਗਾਉਂਦੇ ਹਾਂ।
ਜਗਦੀਪ ਜੀ, ਲੱਗਦਾ ਕਿ ਜਿੱਦਾਂ ਤੁਹਾਡਾ ਹੱਥ ਸੜਿਆ ਪਿਆ, ਜਿੰਨੀ ਕਿ ਤੁਹਾਨੂੰ ਚੋਟ ਏਡੀ ਭੈੜੀ ਲੱਗੀ ਹੈ, ਡਾਕਟਰ ਕੋਲ ਜਾਂਦੇ, ਪ੍ਰਾਈਵੇਟ ਇਲਾਜ ਕਰਾਉਂਦੇ ਤਾਂ ਕਿੰਨੇ ਪੈਸੇ ਲੱਗ ਜਾਣੇ?
ਵੈਸੇ ਤਾਂ ਪਹਿਲੀ ਪਹਿਲੀ ਪੱਟੀ ਤੇ ਤਾਂ ਮੇਰੇ ਖਿਆਲ ਨਾਲ ਚਾਰ ਪੰਜ ਹਜ਼ਾਰ ਰੁਪਏ ਲੱਗ ਜਾਂਦਾ, ਨਾਲੇ ਉਹ ਚੀਰਾ ਦੇ ਦਿੰਦੇ ਆ, ਉਹ ਪਹਿਲੀ ਚੀਰਾ ਦੇ ਦਿੰਦੇ ਆ, ਜ਼ਖਮ ਹੋ ਜਾਂਦਾ। ਪਰ ਇੱਥੇ ਇਹਨਾਂ ਨੇ ਕੁਝ ਨਹੀਂ ਕੀਤਾ, ਥੋੜ੍ਹਾ ਜਿਹਾ ਪਾਣੀ ਭਰਿਆ ਸੀ, ਉਹ ਪਾਣੀ ਕੱਢ ਕੇ ਫਿਰ ਇਹਨਾਂ ਨੇ ਨਾਲ ਦੀ ਨਾਲ ਪੱਟੀ ਕਰਤੀ ਤੇ ਉਸ ਤੋਂ ਬਾਅਦ ਮੈਨੂੰ ਕੋਈ ਜਲਨ ਨਹੀਂ ਹੋਈ, ਕੁਝ ਨਹੀਂ ਹੋਇਆ। ਮੈਨੂੰ ਬਹੁਤ
ਪਹਿਲੀ ਪਹਿਲੀ ਪੱਟੀ ਦੇ ਵਿੱਚ ਤੇ ਹੁਣ ਕਿੰਨਾ ਫਰਕ ਲੱਗਿਆ?
ਬਹੁਤ ਜ਼ਿਆਦਾ ਫਰਕ ਹੈ ਜੀ, ਵੀ ਮੇਰੇ ਹਿਸਾਬ ਨਾਲ ਤਾਂ ਇਹ ਦੂਜੀ ਤੀਜੀ ਪੱਟੀ ਤੀਜੀ ਪੱਟੀ ਨਾਲ ਫਰਕ ਪੈ ਜਾਏਗਾ ਬਹੁਤ ਪੂਰਾ।
ਮਤਲਬ ਤੁਹਾਡਾ ਪੂਰਾ ਵਿਸ਼ਵਾਸ ਹੈ ਕਿ ਇਹ ਬਿਲਕੁਲ ਠੀਕ ਹੋ ਜਾਏਗਾ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਪਹਿਲੀ ਵਾਰੀ ਆਇਆ, ਪਰ ਮੈਨੂੰ ਬਥੇਰੇ ਬੰਦਿਆਂ ਨੇ ਕਿਹਾ ਤੂੰ ਉੱਧਰ ਨਹੀਂ ਗਿਆ, ਮਿਸਤਰੀ ਬਾਜ਼ਾਰ ਵਿੱਚ ਆਏਗਾ ਇੱਕ ਭਾਈ ਸਾਹਿਬ, ਉਹ ਪੱਟੀ ਕਰਦੇ ਆ ਫ੍ਰੀ, ਪਰ ਉਹਨਾਂ ਦਾ ਬਹੁਤ ਉਹ ਨਾ ਮੈਂ ਸੁਣਿਆ ਸੀ, ਤਾਂ ਇਸ ਕਰਕੇ ਮੈਂ ਇੱਧਰ ਆਇਆ ਪੱਟੀ ਕਰਨ।
ਚਲੋ, ਪ੍ਰਮਾਤਮਾ ਤੁਹਾਨੂੰ ਜਲਦੀ ਸਵਸਥ ਕਰੇ। ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਉਰੇ ਜਿਹੜੀ ਪੱਟੀ ਕੀਤੀ ਜਾਂਦੀ ਹੈ ਔਰ ਉਹ ਲੋਕਾਂ ਦਾ ਇਲਾਜ। ਅਸੀਂ ਕਾਕਾ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਿਛਲੇ ਤੀਹ ਸਾਲਾਂ ਤੋਂ ਜਿਹੜੇ ਦੀਵਾਲੀ ਤੋਂ ਬਾਅਦ ਜਲੇ ਹੋਏ ਸੜੇ ਹੋਏ ਮਰੀਜ਼ ਆਉਂਦੇ ਨੇ, ਉਹਨਾਂ ਦਾ ਇਲਾਜ ਜਿਹੜੇ ਕਾਕਾ ਜੀ ਕਰਦੇ ਨੇ, ਸਾਡੇ ਨਾਲ ਮੌਜੂਦ ਨੇ। ਕਾਕਾ ਜੀ, ਕਿਸ ਤਰ੍ਹਾਂ ਇਹ ਸੇਵਾ ਸ਼ੁਰੂ ਹੋਈ ਔਰ ਇਹ ਜਿਹੜੀ ਮਲਮ ਪੱਟੀ, ਚਮਤਕਾਰੀ ਮਲਮ ਪੱਟੀ ਕਹਿ ਦਈਏ, ਇਹ ਫਾਰਮੂਲਾ ਕਿੱਥੋਂ ਲਿੱਤਾ?
ਇਹ ਫਾਰਮੂਲਾ ਤੀਹ ਸਾਲ ਪਹਿਲਾਂ ਮੇਰਾ ਆਪਣਾ ਬੇਟਾ ਜਲ ਗਿਆ ਥਾ, ਛੇ ਮਹੀਨੇ ਦਾ ਥਾ। ਉਹ ਜਲਨ ਕਰਕੇ ਸਾਨੂੰ ਮਿਲ ਗਈ, ਕਿਸੇ ਸੰਤ ਨੇ ਦੱਸਿਆ ਵੀ ਤੁਸੀਂ ਇਹ ਦਵਾਈ ਬਣਾ ਕੇ ਲਾਓ। ਸਾਨੂੰ ਉਸ ਟਾਈਮ ਬਣਾਈ, ਉਸ ਟਾਈਮ ਲਗਾਈ, ਉਸਕੇ ਹੁਣ ਕੋਈ ਨਿਸ਼ਾਨ ਵੀ ਨਹੀਂ ਹੈ ਉਸਕਾ। ਉਹ ਜਿਹੜਾ ਫਾਇਦਾ ਥਾ ਸਾਨੂੰ, ਉਹਨੂੰ ਦੇਖ ਕੇ ਸਾਨੂੰ ਲਗਾਤਾਰ ਉਹ ਦਵਾਈ ਬਣਾਉਣੀ ਸ਼ੁਰੂ ਕਰਤੀ। ਉਹ ਤੀਹ ਸਾਲ ਤੋਂ ਚੱਲ ਰਹੀ ਹੈ।
ਅੱਛਾ, ਇਹ ਮਤਲਬ ਕੋਈ ਮਹਾਂਪੁਰਸ਼ ਤੁਹਾਡੇ ਕੋਲ ਆਏ ਸੀ, ਉਹਨਾਂ ਨੇ ਤੁਹਾਨੂੰ ਇਹ ਇਹ ਫਾਰਮੂਲਾ ਦੱਸਿਆ?
ਹਾਂਜੀ, ਇਹ ਫਾਰਮੂਲਾ ਜਦ ਹੀ ਚੱਲ ਰਿਹਾ ਜੀ।
ਹੂੰ।
ਔਰ ਇਹ ਜਿਹੜੀਆਂ ਅ, ਜਿਹੜੀ ਦਵਾਈ ਦਾ ਕਹਿੰਦੇ ਸੁਣਿਆ ਕਿ ਚੰਗੇ ਚੰਗੇ ਜਿਹੜੇ ਡਾਕਟਰ ਜਾਂ ਚੰਗੇ ਹਸਪਤਾਲਾਂ ਤੋਂ ਵੀ ਜਿਹੜੇ ਮਰੀਜ਼ ਨੇ ਠੀਕ ਨਹੀਂ ਹੋਏ, ਉਹ ਵੀ ਇੱਥੇ ਪਹੁੰਚਦੇ ਨੇ। ਔਰ ਖਾਸੀਅਤ ਦਵਾਈ ਦੀ ਇਹ ਦੱਸੀ ਜਾ ਰਹੀ ਹੈ ਕਿ ਉਹਦਾ ਜ- ਜਲੇ ਸੜੇ ਦਾ ਨਿਸ਼ਾਨ ਵੀ ਨਹੀਂ ਰਹਿੰਦਾ ਉਹਦੇ ਤੇ।
ਹਾਂਜੀ, ਇਹ ਦਵਾਈ ਦਾ ਇੱਕੋ ਹੀ ਫਾਇਦਾ ਵੀ ਇਹਦਾ ਨਿਸ਼ਾਨ ਤਾਂ ਰਹਿੰਦਾ ਹੀ ਨਹੀਂ ਬਿਲਕੁਲ ਵੀ। ਨੰਬਰ ਦੋ, ਲੋਕ ਬਾਹਰੋਂ ਬਹੁਤ ਆਉਂਦੇ ਆ। ਹੁਣ ਪਰਸੋਂ ਸੰਗਰੂਰ ਤੋਂ ਆਏ ਆ ਬੰਦੇ, ਪਹਿਲਾਂ ਦਿੱਲੀ ਤੋਂ ਆਇਆ ਥਾ ਇੱਕ ਬੱਚਾ, ਉੱਥੇ ਉਹਨਾਂ ਦੇ ਲੱਖ ਰੁਪਏ ਖਰਚ ਹੋਣੇ ਕੇ ਬਾਵਜੂਦ ਵੀ ਲੱਤ ਠੀਕ ਨਹੀਂ ਹੋਈ। ਉਸਕੇ ਬਾਅਦ ਉਹਨਾਂ ਨੇ ਪਲਾਸਟਿਕ ਸਰਜਰੀ ਦੱਸ ਦੀ, ਦੋ ਢਾਈ ਲੱਖ ਦਾ ਖਰਚਾ। ਉਹਦਾ ਰਿਸ਼ਤੇ ਪਟਿਆਲੇ ਮੋਦੀ ਕੋਲ ਚ ਪੜ੍ਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਉਰੇ ਬੁਲਾ ਲਿਆ ਪਟਿਆਲੇ। ਉਹਨਾਂ ਨੇ ਉਰੇ ਦਿਖਾਇਆ ਸਾਨੂੰ, ਸਾਨੂੰ ਪਹਿਲੀ ਪੱਟੀ ਕਰਕੇ ਦੇਖਿਆ ਵੀ ਠੀਕ ਹੋ ਜਾਏਗਾ। ਉਹਦੀ ਪੱਟੀ ਪੰਦਰਾਂ ਵੀਹ ਦਿਨ ਚੱਲੀ ਤੇ ਬਿਲਕੁਲ ਠੀਕ ਹੋ ਗਿਆ, ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਖਰਚੇ ਤੋਂ। ਅਨੰਦਪੁਰ ਸਾਹਿਬ ਤੋਂ ਕੁੜੀ ਆਂਦੀ ਸੀ, ਪੈਟਰੋਲ ਦੀ ਟੈਂਕੀ ਚੈੱਕ ਕਰ ਰਹੀ ਸੀ ਤਿੱਲੀ ਨਾਲ, ਉਹ ਤਿੱਲੀ ਨੇ ਅੱਗ ਫੜ ਲਈ, ਸਾਰਾ ਮੂੰਹ ਕਾਲਾ ਹੋ ਗਿਆ ਉਹਦਾ।
ਅੱਛਾ।
ਪੰਦਰਾਂ ਦਿਨ ਲੱਗੇ, ਉਹਦੇ ਕੋਈ ਨਿਸ਼ਾਨ ਨਹੀਂ ਹੈਗਾ। ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ, ਦੂਰੋਂ ਦੂਰੋਂ ਬੰਦੇ ਆਉਂਦੇ ਸੀ। ਪਹਿਲਾਂ ਪਿਛਲੇ ਸਾਲ ਵੀ ਫਾਈਟ ਕਰਕੇ ਲੈ ਗਏ ਸੀ, ਦੇਖੋ ਭਾਈ ਸਾਹਿਬ ਸਾਡੇ ਅਨੁਰਾਗ ਜੀ, ਉਸ ਤੋਂ ਉਹਨੂੰ ਦੇਖ ਕੇ ਦੁਨੀਆ ਦੂਰੋਂ ਦੂਰੋਂ ਆ ਰਹੀ ਹੈ ਤੇ ਆਪਣਾ ਇਲਾਜ ਕਰਾ ਰਹੀ ਹੈ। ਹੁਣ ਦੀਵਾਲੀ ਕਰਕੇ ਪਹਿਲੇ ਦਿਨ ਦੀਵਾਲੀ ਨੂੰ ਵੀਹ ਮਰੀਜ਼ ਆ ਗਏ, ਅਗਲੇ ਦਿਨ ਸੱਤਰ ਹੀ ਆ ਗਏ।
ਅੱਛਾ, ਦੀਵਾਲੀ ਦੋ ਦਿਨ ਸੀ, ਪਹਿਲੇ ਦਿਨ ਵੀਹ ਮਰੀਜ਼ ਆਏ, ਫਿਰ ਸੱਤਰ ਹੋਰ ਆ ਗਏ ਅਗਲੇ ਦਿਨ ਆ ਗਏ।
ਹਾਂਜੀ ਹਾਂਜੀ, ਇੰਨ- ਮਤਲਬ ਕਿ ਨੱਬੇ ਮਰੀਜ਼ ਮਤਲਬ ਕਿ ਦੋ ਦਿਨ ਚ ਦੀਵਾਲੀ ਦੀਵਾਲੀ ਦੇ, ਜਿਹਦੇ ਚੋਂ ਨੱਬੇ ਪਰਸੈਂਟ ਬੱਚੇ ਜਿਹੜੇ ਹੈਗੇ ਆ, ਸਭ ਦੇ ਹੱਥ ਫਟੇ ਹੋਏ ਆ ਅਨਾਰ ਕਰਕੇ। ਹੱਥ ਜਦ ਪੜਦਾ, ਹੱਥ ਦਾ ਵਿੱਚ ਐਡਾ ਵੱਡਾ ਬ- ਬਣ ਜਾਂਦਾ ਵੀ ਇਹਦੇ ਵਿੱਚ ਘੱਟੋ ਘੱਟ ਸੌ ਗ੍ਰਾਮ ਤੋਂ ਲੈ ਕੇ ਡੇਢ ਸੌ ਗ੍ਰਾਮ ਪਾਣੀ ਨਿਕਲਦਾ ਇੱਕ ਹੱਥ 'ਚੋਂ।
ਅੱਛਾ, ਮਤਲਬ ਮੈਂ ਤਸਵੀਰ ਇੱਕ ਇਹ ਵੀ ਦਿਖਾਈ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਈ ਹੈ, ਬੜੇ ਬੁਰੀ ਤਰੀਕੇ ਨਾਲ ਇੱਕ ਸਰਦਾਰ ਜੀ ਆਏ ਸੀ, ਉਹਨਾਂ ਦਾ ਹੱਥ ਬੜਾ ਜਲਿਆ ਹੋਇਆ ਸੀ ਇੱਕ।
ਹਾਂ, ਇਹ ਹਾਂ, ਇਹ ਤਾਂ ਕੁਝ ਵੀ ਨਹੀਂ ਇਹਨਾਂ ਦਾ, ਇਹ ਤਾਂ ਪਰਸੋਂ ਤੁਸੀਂ ਦੇਖਦੇ ਬਹੁਤ ਵੱਡਾ ਹੱਥ ਸੀ ਇਹਨਾਂ ਦਾ ਬਣਿਆ ਹੋਇਆ।
ਹਾਂ, ਇਹ ਕਹਿੰਦੇ ਮੈਂ ਪਹਿਲਾਂ ਹਸਪੀਟਲ ਗਿਆ, ਇੱਕ ਪੱਟੀ ਕਰਾਈ ਹੈ, ਫਿਰ ਉਰੇ ਦਾ ਪਤਾ ਲੱਗਿਆ ਤਾਂ ਉਰੇ ਪਹੁੰਚਿਆ। ਕਹਿੰਦਾ ਪਹਿਲੀ ਪੱਟੀ ਨਾਲ ਬੜਾ ਆਰਾਮ ਮਿਲਿਆ।
ਨਹੀਂ, ਇਹ ਤਾਂ ਮਤਲਬ ਕਿ ਪੰਜ ਛੇ ਦਿਨ ਚ ਠੀਕ ਹੋ ਜਾਏਗਾ।
ਅੱਛਾ, ਪਾ- ਪੂਰਾ ਵਿਸ਼ਵਾਸ ਹੈ ਪੰਜ ਛੇ ਪੱਟੀਆਂ?
ਸੌ ਪਰਸੈਂਟ ਸੌ ਪਰਸੈਂਟ ਗਰੰਟੀ ਨਾਲ ਹੈ, ਕੋਈ ਐਸੀ ਦਿੱਕਤ
ਔਰ ਇਹ ਇੱਕ ਇਹ ਦੀਵਾਲੀ ਦੇ ਦਿਨਾਂ ਦੇ ਵਿੱਚ ਹੀ ਇਹ ਤੁਹਾਡੇ ਕੋਲ ਵੱਧਦੇ ਜਾਂ ਆਮ ਦਿਨਾਂ ਦੇ ਵਿੱਚ ਵੀ ਲੋਕ?
ਨਹੀਂ। ਆਮ ਦਿਨਾਂ 'ਚ ਤਾਂ ਨਹੀਂ ਵੱਧਦੇ ਹੀ, ਆਮ ਦਿਨਾਂ 'ਚ ਤਾਂ ਰੂਟੀਨ 'ਚ ਕੋਈ ਪੰਜ ਚਾਰ ਪੇਸ਼ੈਂਟ ਆ ਗਏ ਨਾ ਆ ਗਏ, ਕਿਸੇ ਦੇ ਘਰ ਗੈਸ ਲ- ਤੇ ਅੱਗ ਲੱਗੀ ਆ, ਉਹਦੇ ਤੜਕਾ ਉਛਲ ਕੇ ਪੈ ਗਿਆ, ਕੋਈ ਪੂਰੀ ਉਛਲ ਕੇ ਪੈ ਗਈ, ਉਹ ਤਾਂ ਛੋਟੇ ਮੋਟੇ ਹੁੰਦੇ ਆ ਕੇਸ ਆਮ ਤੌਰ ਤੇ। ਕੋਈ ਵੱਡਾ ਕਿਸੇ ਨੇ ਕੋਈ ਤੇਜ਼ਾਬ ਨਾਲ ਜਲ ਗਿਆ, ਰੇਡੀਏਟਰ ਨਾਲ ਜਲ ਗਿਆ, ਬੰਦਾ ਕਾਰ ਦਾ ਰੇਡੀਏਟਰ ਖੋਲ੍ਹ ਦਿੰਦਾ, ਉਹਦਾ ਪਾਣੀ ਸਿੱਧਾ ਪੈ ਜਾਂਦਾ, ਉਹਦਾ ਜਲ ਜਾਂਦਾ।
ਹੂੰ ਹੂੰ
ਹੁਣ ਗ੍ਰਿਡ ਦੇ ਉੱਤੇ ਸਰਦਾਰ ਜੀ ਦੇ ਜਈ ਲੱਗੇ ਹੋਏ ਤੇ ਉੱਥੇ ਉਹਨਾਂ ਦੇ ਪਿੱਛੇ ਲੱਤ ਚੋਂ ਮੇਨ ਲਾਈਨ ਲੱਗ ਗਈ, ਲੱਤ ਚੋਂ ਲੱਗ ਕੇ ਪੈਰ ਚੋਂ ਨਿਕਲ ਗਈ, ਪੂਰੇ ਸਾਰੇ ਸਾਰੀ ਬੋਡੀ ਫਲੈਸ਼ ਹੋ ਗਈ ਉਹਨਾਂ ਦੀ।
ਹੂੰ ਅੱਛਾ। ਓਹੋ। ਹੂੰ ਹੂੰ
ਉਹ ਮਤਲਬ ਕਿ ਸਮਝੋ ਤੁਸੀਂ ਬੋਡੀ ਤਾਂ ਜਿਹੜੀ ਦਸ ਦਿਨ ਮੈਂ ਠੀਕ ਹੋ ਗਈ, ਅੰਦਰ ਸਾਨੂੰ ਪਤਾ ਹੀ ਨਹੀਂ ਚੱਲਿਆ ਵੀ ਅੰਦਰ ਇੰਨਾ ਡੂੰਘਾ ਜ਼ਖਮ ਹੈ ਵੀ ਪੈਰ ਦੇ ਵਿੱਚੋਂ ਬਿਜਲੀ ਲੰਘ ਗਈ।
ਹੂੰ
ਉਹਨੂੰ ਡੇਢ ਮਹੀਨਾ ਲੱਗ ਗਿਆ, ਪਰ ਅਗਲੇ ਇੱਕ ਪੈਸਾ ਨਹੀਂ ਖਰਚ ਹੋਇਆ। ਜੇ ਕਿਤੇ ਜਾਂਦੇ ਹਸਪਤਾਲ ਮੈਂ ਜਾਂਦੇ, ਮੈਂ ਕਹਿੰਦਾ ਪੰਜ ਸੱਤ ਲੱਖ ਮੈਂ ਵੀ ਉਹਨਾਂ ਦਾ ਗੁਜ਼ਾਰਾ ਹੁੰਦਾ।
ਠੀਕ ਹੁੰਦਾ। ਕਹਿੰਦੇ ਕਿ ਇੰਨੇ ਨੇ ਭਿਅੰਕਰ ਕੇਸ, ਇੰਨੇ ਨੇ ਭਿਆਨਕ ਹਾਦਸਿਆਂ ਵਾਲੇ ਮਰੀਜ਼ ਵੀ ਇੱਥੇ ਆਉਂਦੇ ਨੇ। ਇਕੱਲਾ ਦੀਵਾਲੀ ਦੇ ਦਿਨਾਂ 'ਚ ਤਾਂ ਚਲੋ ਇਹ ਪਟਾਕਿਆਂ ਕਰਕੇ ਜਿਹੜੇ ਮਰੀਜ਼ ਵਧੇ ਹੋਏ ਨੇ, ਲੋਕ ਆ ਰਹੇ ਨੇ। ਔਰ ਇਸ ਵਾਰ ਤਾਂ ਕਹਿੰਦੇ ਅਨਾਰ ਦੇ ਪੇਸ਼ੈਂਟ ਬਹੁਤ ਸੀ ਜਿਨ੍ਹਾਂ ਦੇ ਹੱਥਾਂ 'ਚ ਅਨਾਰ ਫਟ ਗਿਆ। ਲੋਕਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਨਾਲ ਵਰਤਣਾ ਚਾਹੀਦਾ ਸੀ। ਇਹ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹਾਂ, ਹੱਥਾਂ 'ਚ ਪਟਾਕੇ ਚਲਾ ਰਹੇ ਨੇ। ਇਹ ਬਹੁਤ ਗਲਤ ਗੱਲ ਹੈ, ਬਹੁਤ ਜ਼ਿਆਦਾ ਗਲਤ ਗੱਲ ਹੈ। ਔਰ ਫਿਰ ਆਪਣਾ ਨੁਕਸਾਨ ਤਾਂ ਕਰਦੇ ਆ, ਘਰਦਿਆਂ ਨੂੰ ਪਰੇਸ਼ਾਨੀ ਵੱਖਰੀ। ਔਰ ਇਹ ਵੀ ਦੇਖਿਆ ਗਿਆ ਕਿ ਆਲੇ ਦੁਆਲੇ ਇੱਕ ਦੂਜੇ ਦੇ ਉੱਤੇ ਪਟਾਕੇ ਵੀ ਸੁੱਟ ਰਹੇ ਸੀ। ਇਹ ਕੀ ਦੀਵਾਲੀ ਥੋੜੀ ਹੈ ਯਾਰ, ਇਹ ਕੋਈ ਤਿਉਹਾਰ ਥੋੜੀ ਤੁਸੀਂ ਮਨਾ ਰਹੇ ਹੋ। ਪਰ ਚਲੋ, ਫਿਲਹਾਲ ਦੀ ਤਸਵੀਰ ਜਿਹੜੀ ਇਹ ਹੈਗੀ ਹੈ ਕਿ ਜਿਹੜੇ ਕਾਕਾ ਜੀ ਇਹ ਪਿਛਲੇ ਤੀਹ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ। ਕਹਿੰਦੇ ਕਿ ਅਹ, ਕੋਈ ਮਹਾਂਪੁਰਸ਼ ਮਿਲੇ ਸੀ, ਉਹਨਾਂ ਨੇ ਇਹ ਦਵਾਈ ਦੱਸੀ ਸੀ, ਇਹਨਾਂ ਨੂੰ ਇਹ ਫਾਰਮੂਲਾ ਦੱਸਿਆ ਸੀ ਔਰ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਘਰ ਤੇ ਅਜਮਾਇਆ। ਬੇਟਾ ਜਲ ਗਿਆ ਸੀ, ਬੇਟਾ ਜਲਿਆ ਸੀ ਤੁਹਾਡਾ, ਹਨਾ?
ਹਾਂਜੀ ਹਾਂ, ਬੇ- ਬੇਟਾ
ਹਾਂ, ਬੇਟਾ ਜਲਣ ਦੇ ਉੱਤੇ ਇਹਨਾਂ ਨੇ ਉਸ ਤੇ ਇਹ ਦਵਾਈ ਅਜਮਾਈ ਔਰ ਬੇਟਾ ਬਿਲਕੁਲ ਠੀਕ ਹੋ ਗਿਆ। ਪਰ ਉਹ ਫਿਰ ਇੱਕ ਭਾਵਨਾ ਜਾਗੀ ਕਿ ਯਾਰ ਲੋਕਾਂ ਦਾ ਭਲਾ ਕੀਤਾ ਜਾਏ, ਸੇਵਾ ਕੀਤੀ ਜਾਏ। ਆਪਾਂ ਸਾਰੇ ਜਾਣਦੇ ਹਾਂ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੁੰਦੇ ਆ, ਉਹਨਾਂ ਤੇ ਤਾਂ ਖਰਚਾ ਬਹੁਤ ਜ਼ਿਆਦਾ, ਲੱਖਾਂ ਦੇ ਵਿੱਚ ਇਹ ਖਰਚਾ ਜਾਂਦਾ ਹੈ। ਔਰ ਇੱਥੇ ਲੋਕਾਂ ਦੀ ਧਾਰਨਾ ਇਹ ਹੈ ਔਰ ਇਹ ਪ੍ਰੂਫ ਵੀ ਹੈ ਕਿ ਜਿਨ ਅ, ਜਿਹੜੇ ਸੜੇ ਹੋਏ ਜਲੇ ਹੋਏ ਜ਼ਖਮ ਨੇ, ਉਹਨਾਂ ਦੇ ਨਿਸ਼ਾਨ ਵੀ ਨਹੀਂ ਰਹਿੰਦੇ, ਜਦ ਕਿ ਪਤਾ ਲੱਗ ਜਾਂਦਾ ਕਿ ਯਾਰ ਇੱਥੇ ਇਹ ਸਾੜ ਹੋਇਆ ਸੀ, ਇੱਥੇ ਜ਼ਖਮ ਹੋਇਆ ਸੀ, ਨਿਸ਼ਾਨ ਰਹਿ ਜਾਂਦਾ। ਪਰ ਇਹਨਾਂ ਦੀ ਇੱਕ ਐਸੀ ਕਰਾਮਤੀ ਦਵਾਈ ਹੈ ਉਹ ਜਿਹੜੀ ਕਿ ਬਿਲਕੁਲ ਨਿਸ਼ਾਨ ਵੀ ਨਹੀਂ ਰਹਿਣ ਦਿੰਦੀ। ਇਹ ਤੀਹ ਸਾਲਾਂ ਤੋਂ ਇਹ ਜਿਹੜੀ ਸੇਵਾ ਚੱਲਦੀ ਆ ਰਹੀ ਹੈ, ਇੱਕ ਰੁਪਿਆ ਵੀ ਨਹੀਂ ਲੈਂਦਾ। ਮੈਂ ਦੇਖਦਾ ਪੱਟੀਆਂ ਪੁੱਟੀਆਂ ਸਭ ਕੁਝ ਆਪਣੇ ਕੋਲ ਹੀ।
ਸਭ ਫ੍ਰੀ ਹੈ ਜੀ, ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਕਿਸੇ ਚੀਜ਼ ਦਾ। ਅਗਲਾ ਆਪਣੀ ਪੱਟੀ ਕੋਈ ਲਿਆਂਦਾ ਲਿਆਵੇ, ਉਹਨੂੰ ਰੋਕਦੇ ਨਹੀਂ ਸੀ, ਵਰਨਾ ਅਸੀਂ ਪੈਸਾ ਕੋਈ ਨਹੀਂ ਲੈਣਾ।
ਇਹ ਮਤਲਬ ਸੋਸ਼ਲ ਮੀਡੀਆ ਤੇ ਅੱਜਕੱਲ ਬੜਾ ਲੋਕ ਕਹਿੰਦੇ ਯਾਰ ਆਪਾਂ ਲਾਈਵ ਹੋਈਏ, ਦਿਖਾਈਏ ਅਸੀਂ ਆਹ ਚੀਜ਼ ਕਰ ਰਹੇ ਹਾਂ। ਤੁਸੀਂ ਬੜੇ ਸਿੱਧੇ ਸਧਾਰਨ ਅ, ਮਤਲਬ ਗੱਲ ਹੀ ਸਿੰਪਲ ਸੋਬਰ ਕਰਨੀ, ਕਦੀ ਕਦੀ ਮਨ 'ਚ ਲਾਲਚ ਨਹੀਂ ਆ ਵੀ ਇੰਨੀ ਦੁਨੀਆ ਜੁੜ ਗਈ ਆ, ਨਾਲ ਇੰਨੇ ਲੋਕ ਆਉਂਦੇ ਆ?
ਨਾ ਜੀ ਨਾ, ਸਾਨੂੰ ਸੋਚੇ ਨਹੀਂ ਕਦੀ। ਬਹੁਤ ਬੰਦਿਆਂ ਨੇ ਕਿਹਾ ਵੀ ਰਜਿਸਟਰ ਲਾਓ ਜੀ, ਐਂਟਰੀਆਂ ਪਾਓ ਜੀ, ਬੰਦੇ ਗਿਣਤੀ ਗਿਣੋ ਜੀ ਕਿੰਨੀ ਹੁੰਦੀ ਹੈ, ਕੀ ਹੁੰਦਾ, ਕੀ ਸਿਸਟਮ। ਸਾਡੇ ਕੋਲ ਐਸਾ ਕੋਈ ਸਿਸਟਮ ਇੰਨਾ ਇੰਨਾ ਟਾਈਮ ਹੈ, ਆਪਣਾ ਕੰਮ ਵੀ ਕਰਨਾ ਹੁੰਦਾ ਦੁਕਾਨ ਦਾ। ਬਸ ਅਗਲਾ ਆਇਆ, ਪੱਟੀ ਕਰੀ, ਚੱਲ ਗਈ।
ਕਿ ਇਹਨਾਂ 'ਚ ਸੇਵਾ ਨਿਭਾਉਂਦੇ ਅੜਚਨਾਂ ਵੀ ਕਹਿੰਦੇ ਬਹੁਤ ਆਉਂਦੀਆਂ ਕਈ ਤਰ੍ਹਾਂ ਦੀਆਂ, ਦੁਕਾਨਦਾਰੀ ਦਾ, ਪਰਿਵਾਰਕ, ਕਦੀ ਇਸ ਤਰ੍ਹਾਂ ਦਾ ਅੜਚਨ ਨਹੀਂ ਆਈ ਕਿ ਕਿਸੇ ਨੇ ਮਨਾ ਕੀਤਾ ਹੋਵੇ ਯਾਰ ਇਹ ਕੀ ਚੱਕਰਾਂ 'ਚ ਪੈ ਗਏ?
ਇਹ ਅੜਚਨ ਤਾਂ ਆਉਂਦੀ ਹੋਈ ਹੈ, ਜੇ ਕੋਈ ਗਾਹਕ ਖੜਾ ਹੁੰਦਾ ਫਿਰ ਕਰਦੇ ਨਹੀਂ ਸੀ, ਪਹਿਲਾਂ ਗਾਹਕ ਦਾ ਕੰਮ ਕਰਦੇ ਹਾਂ।
ਹੂੰ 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 ਹੂੰ
ਤੇ ਉਸਕੇ ਬਾਅਦ ਮੇਨ ਗੱਲ ਹੁੰਦੀ ਅੜਚਨ ਤਾਂ ਘਰ ਘਰੇਲੂ ਅੜਚਨ ਹੀ ਹੁੰਦੀਆਂ ਬੱਚਿਆਂ ਨੂੰ, ਜਿਹੜੇ ਬੱਚੇ ਹੁੰਦੇ ਦਿੱਕਤ ਮੰਨਦੇ ਆ ਵੀ ਕਿਆ ਗੰਦਾ ਕੰਮ ਕਰ ਰਹੇ ਆ ਤੁਸੀਂ, ਗੰਦੇ ਹੱਥ ਲਗਾ ਰਹੇ ਆ, ਗੰਦੇ ਕਰ ਰਹੀ ਹੈ, ਗੰਦੇ ਕੰਮ 'ਚ ਤੁਹਾਨੂੰ ਸਮਝ ਨਹੀਂ ਆਉਂਦੀ।
ਹਾਂ ਹਾਂ ਬਿਲਕੁਲ, ਕਈ ਵਾਰ ਅਸੀਂ ਦੇਖਿਆ ਹੈ, ਆਪਣੇ ਪਰਿਵਾਰਕ ਮੈਂਬਰ ਵੀ ਕਈ ਵਾਰ ਬੰਦੇ ਦੇ ਸੱਟ ਲੱਗ ਜਾਂਦੀ ਹੈ, ਉਹ ਵੀ ਹੱਥ ਲਾਉਣ ਤੋਂ ਗੁਰੇਜ਼ ਕਰਦੇ ਨੇ। ਪਰ ਤੁਹਾਡੇ ਕੋਲ ਤਾਂ ਪੇਸ਼ੈਂਟ ਹੀ ਸਾਰੇ ਇਸ ਤਰ੍ਹਾਂ ਦੇ ਆਉਂਦੇ ਜਿਹੜੇ ਬੁਰੀ ਤਰੀਕੇ ਨਾਲ ਸੜੇ ਹੋਏ ਹੁੰਦੇ ਨੇ, ਉਹਨਾਂ ਨੂੰ ਤੁਸੀਂ ਪੂਰੇ ਹੱਥ ਨਾਲ ਸਫਾਈ ਕਰਦੇ ਹੋ ਉਹਨਾਂ ਦੀ।
ਹਾਂਜੀ ਹਾਂ, ਉਹ ਕਰਨੀ ਪੈਂਦੀ ਹੈ ਜੀ, ਇਹ ਨਾ ਕਰੇ ਤਾਂ ਫਿਰ ਕੰਮ ਕਿੱਦਾਂ ਚੱਲੇਗਾ। ਕੁੜੀ ਮਤਲਬ ਕਿ ਜਿਹੜੀ ਪੈਟਰੋਲ ਪਾ ਕੇ ਅੱਗ ਲਾ ਕੇ ਜਲ ਗਈ ਸੀ, ਉਹਦੇ ਤੇ ਡੇਢ ਮਹੀਨਾ ਲੱਗ ਗਿਆ।
ਹਾਂ ਹਾਂ, ਤੁਸੀਂ ਇੱਕ ਕੁੜੀ ਦੀ ਕੁੜੀ ਕੁੜੀ ਦਾ ਵੀ ਜ਼ਿਕਰ ਕੀਤਾ ਸੀ, ਉਹ ਵੀ ਦੱਸੋ।
ਉਹਦੇ ਘਰ ਦਾ ਉਹ ਮਤਲਬ ਕਿ ਕੁੜੀ ਨੇ ਪੈਟਰੋਲ ਪਾ ਕੇ ਅੱਗ ਲਾ ਲਈ ਆਪਣੇ ਆਪ ਨੂੰ।
ਅੱਛਾ।
ਉਹਨੂੰ ਹਸ- ਹਸਪਤਾਲ ਚੋਂ ਰਜਿੰਦਰਾ ਚੋਂ ਪੀਜੀਆਈ ਰੈਫਰ ਕਰਤਾ, ਪੀਜੀਆਈ ਉਹਨੇ ਪੰਦਰਾਂ ਦਿਨ ਬਾਅਦ ਛੁੱਟੀ ਦੇ ਕੇ ਘਰ ਭੇਜਤੀ। ਸਾਡੇ ਕਿਸੇ ਬੰਦੇ ਨੇ, ਸਾਡੇ ਕੋਲ ਬੰਦਾ ਕੰਮ ਕਰਦਾ ਸੀਗਾ, ਉਹਨੇ ਦੱਸਿਆ ਵੀ ਇੱਦਾਂ ਕਰਕੇ ਗੱਲ ਆ। ਉਹਦੇ ਘਰ ਜਾ ਕੇ ਦੇਖਿਆ, ਬਹੁਤ ਬੁਰਾ ਹਾਲ ਸੀ ਉਹਦਾ, ਪਰ ਉਹਦਾ ਇਲਾਜ ਕੀਤਾ ਗਿਆ, ਡੇਢ ਮਹੀਨਾ ਲੱਗ ਗਿਆ ਉਸਨੂੰ, ਪਰ ਉਹ ਬਚ ਗਈ, ਬਿਲਕੁਲ ਠੀਕ ਹੈ, ਉਹਦੇ ਕੋਈ ਨਿਸ਼ਾਨੀ ਹੈ, ਕੁਛ ਨਹੀਂ ਹੈ।
ਇਹ ਤੁਹਾਡੇ ਤੋਂ ਹੀ ਪੱਟੀਆਂ ਮਨੋਂ ਪੱਟੀਆਂ ਕਰਾਈਆਂ, ਫਿਰ ਤੁਸੀਂ ਲਗਾਤਾਰ ਉਹਦੇ ਕੋਲ ਜਾਂਦੇ ਰਹੇ ਫਿਰ?
ਹਾਂਜੀ, ਘਰ ਜਾਣਾ ਪੈਂਦਾ ਸੀ, ਉਹ ਆ ਹੀ ਨਹੀਂ ਸਕਦੀ ਸੀਗੀ, ਸਾਰੀ ਬੋਡੀ ਜਲੀ ਹੋਈ ਹੈ, ਉਹਦੀ ਕਿੱਥੇ ਲਿਆਉਣਗੇ ਚੱਕ ਕੇ ਉਹ।
ਹੂੰ
ਵੈਸੇ ਤਾਂ ਅਸੀਂ ਜਾਂਦੇ ਨਹੀਂ ਕਿਸੇ ਦੇ ਘਰ ਪੱਟੀ ਕਰਨ ਇੱਦਾਂ, ਪਰ ਉਹ ਕੁੜੀ ਕਰਕੇ ਜਾਣਾ ਪਿਆ ਵੀ ਬਚ ਜੇ ਆਪਣਾ ਕਿਹੜਾ ਕੁਛ ਕਰਦਾ।
ਹੂੰ ਹੂੰ ਹੂੰ।
ਨਹੀਂ ਤਾਂ ਉਰੀ ਆਉਣਾ ਪੈਂਦਾ। ਹੁਣ ਆਪਣੇ ਦੁੱਗਲ ਸਾਹਿਬ ਹੈ, ਇਹ ਕਾਂਗਰਸ ਦੇ ਪ੍ਰਧਾਨ, ਉਹਨਾਂ ਦੀ ਕੁੜੀ ਕੈਨੇਡਾ ਗਈ ਵੀ ਸੀਗੀ, ਉਹਦੇ ਹੱਥ ਦੇ ਵੈਕਸ ਦੀ ਡੱਬੀ ਪੂਰੀ ਗਿਰ ਗਈ, ਬਿਊਟੀਸ਼ਨ ਦੀ ਵੈਕਸ ਗਰਮ ਸੀਗੀ, ਗਿਰ ਗਈ, ਹੱਥ ਸਾਰਾ ਜਲ ਗਿਆ।
ਹੂੰ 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 ਅੱਛਾ,
ਉਹਨਾਂ ਨੇ ਉੱਥੇ ਪਲਾਸਟਿਕ ਸਰਜਰੀ ਦੱਸਦੀ, ਦੋ ਤਿੰਨ ਲੱਖ ਰੁਪਏ ਉੱਥੇ ਖਰਚ ਹੋ ਜਾਂਦੇ, ਨਾਲੇ ਤਾਂ ਨਾਲ ਹੀ ਨਿਸ਼ਾਨ ਪੈ ਜਾਣੇ ਸੀ।
ਹੂੰ ਹੂੰ
ਦੂਜੇ ਪਾਸੇ ਪੱਟ 'ਚੋਂ ਮਾਸ ਕੱਢਣਾ ਸੀ, ਉਹ ਦਿੱਕਤ ਹੁੰਦੀ। ਤੇ ਕੀ ਨਾਮ ਹੈ, ਉਹਨਾਂ ਨੇ ਮੈਨੂੰ ਪੁੱਛਿਆ ਵੀ ਮੈਂ ਕਿਹਾ ਬੁਲਾ ਲਓ। ਉਹਨਾਂ ਨੇ ਰਾਤ ਨੂੰ ਫੋਨ ਕੀਤਾ, ਅਗਲੇ ਦਿਨ ਸਵੇਰੇ ਲੈ ਕੇ ਫਲਾਈਟ ਵਾਪਸ ਆ ਗਈ। ਉਰੇ ਇਲਾਜ ਕਰਿਆ ਪੰਦਰਾਂ ਦਿਨ 'ਚ ਉਹਦਾ ਬਿਲਕੁਲ ਸੈੱਟ ਆ, ਕੋਈ ਨਿਸ਼ਾਨ ਨਹੀਂ ਉਹਦਾ ਇੱਥੇ।
ਮਤਲਬ ਦਵਾਈ ਇੰਨੀ ਕੁ ਅਸਰਦਾਰ ਰਹੀ ਕਿ ਬਾਹਰੋਂ ਵੀ ਲੋਕ ਆ ਕੇ, ਜਿਨ੍ਹਾਂ ਨੂੰ ਪਤਾ ਹੈਗਾ, ਉਹ ਪਹੁੰਚਦੇ ਨੇ ਔਰ ਇਲਾਜ ਕਰਾਉਂਦੇ ਨੇ। ਦੁੱਗਲ ਸਾਹਿਬ, ਇਹ ਹੁਣ ਮਾਫ ਕਰਨਾ ਕਾਕਾ ਜੀ, ਇਹ ਇਲਾਕੇ ਦੇ ਲੋਕ ਹੀ ਆਉਂਦੇ ਨੇ ਪਟਿਆਲੇ ਸ਼ਹਿਰ ਦੇ ਕਿ ਬਾਹਰੋਂ ਵੀ ਆਉਂਦੇ ਨੇ ਮਰੀਜ਼?
ਨਹੀਂ, ਬਾਹਰੋਂ ਬਾਹਰੋਂ ਹੀ ਆਉਂਦੇ ਜੀ, ਲੋਕਲ ਤਾਂ ਲੋਕ ਆਉਂਦੇ ਹੀ ਆਉਂਦੇ ਆ ਛੋਟੇ ਮੋਟੇ ਕੰਮ 'ਚ, ਪਰ ਜਿਹੜੀ ਹੁਣ ਜਿਵੇਂ ਦੇਖ ਲੈਂਦੇ ਨਾ ਲੋਕ ਟੀ ਵੀ ਦੇ ਉੱਤੇ ਜਾਂ ਕੋਈ ਰਿਸ਼ਤੇਦਾਰ ਕਿਸੇ ਨੂੰ ਕਹਿ ਦਿੰਦਾ ਵੀ ਬਹੁਤ ਤੰਗ ਆ ਜੀ, ਬੱਚਾ ਜਲ ਗਿਆ, ਕੋਈ ਜਲ ਗਿਆ, ਫਿਰ ਉਹ ਕਹਿੰਦਾ ਵੀ ਪਟਿਆਲੇ ਆ ਜਾ ਬਾਈ, ਤੈਨੂੰ ਤੈਨੂੰ ਕਰਾ ਦਿੰਦਾ ਤੇਰਾ ਇਲਾਜ। ਇੱਦਾਂ ਬਹੁਤ ਦੂਰੋਂ ਆਉਂਦੇ ਆ ਬੰਦੇ ਜੀ, ਅੰਮ੍ਰਿਤਸਰ ਤੋਂ, ਅਨੰਦਪੁਰ ਸਾਹਿਬ ਤੋਂ, ਸੰਗਰੂਰ ਤੋਂ, ਦਿੱਲੀ ਤੋਂ। ਹੁਣ ਤੁਸੀਂ ਹਿਸਾਬ ਲਾਓ ਵੀ ਕੈਨੇਡਾ ਤੋਂ ਕੁੜੀ ਆ ਗਈ ਤਾਂ ਜੇ ਪਤਾ ਸੀ ਉਹਨੂੰ ਤਾਂ ਹੀ ਆਈ ਨਾ ਜੀ ਉਹ।
ਅੱਛਾ, ਤੁਸੀਂ ਟਾਈਮ ਦੀ ਟਾਈਮ ਫਿਰ ਪੱਟੀ ਕਰਨ ਦਾ ਟਾਈਮ ਦਿੰਦੇ ਹੋ ਉਹਨਾਂ ਨੂੰ ਦੋ ਦਿਨ?
ਨਹੀਂ, ਟਾਈਮ ਕੋਈ ਨਹੀਂ, ਉਹਦਾ ਕੋਈ ਟਾਈਮ ਕੋਈ ਨਹੀਂ ਹੁੰਦਾ ਜੀ। ਪਹਿਲੀ ਪੱਟੀ ਜਦ ਮਰਜ਼ੀ ਹੁੰਦੀ ਹੈ ਬਾਰਾਂ ਵਜੇ ਤੋਂ ਬਾਅਦ, ਬਾਕੀ ਦੂਜੀ ਪੱਟੀ ਤੋਂ ਸਵੇਰੇ ਬਾਰਾਂ ਵਜੇ ਤੋਂ ਬਾਅਦ ਆਪਣੀ ਦੁਕਾਨਦਾਰੀ ਸ਼ੁਰੂ ਕਰਕੇ ਫਿਰ ਅਸੀਂ ਬਾਅਦ ਚ ਕਰਦੇ ਹਾਂ। ਬਾਰਾਂ ਵਜੇ ਤੋਂ ਬਾਅਦ ਸ਼ਾਮ ਦੇ ਸੱਤ ਵਜੇ ਦਾ ਜਦ ਮਰਜ਼ੀ ਆ ਜਾਓ।
ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਨਾਲ ਦੁਬਾਰਾ ਜੁੜਨ ਦੀ ਕੋਸ਼ਿਸ਼ ਕਰਾਂਗਾ। ਮੈਂ ਦੇਖ ਰਿਹਾ ਕਿ ਲਗਾਤਾਰ ਜਿਹੜੇ ਦੀਵਾਲੀ ਤੋਂ ਬਾਅਦ ਦੇ ਜਿਹੜੇ ਪੇਸ਼ੈਂਟ ਨੇ ਉਹ ਇੱਥੇ ਪਹੁੰਚ ਰਹੇ ਨੇ। ਅੱਜ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿਆ ਵੀ ਬੇਟਾ ਪਹੁੰਚਿਆ ਹੋਇਆ। ਕੀ ਨਾਮ ਹੈ ਰਾਜੇ ਆਪਣਾ?
ਮੇਰਾ ਨਾਮ ਸੁਹਾਨ ਹੈ ਜੀ।
ਕਿੱਥੋਂ ਆਏ ਹੋ?
ਮੈਂ ਸਨੌਰੀ ਅੱਡੇ ਤੋਂ ਆਇਆ ਜੀ।
ਕਿੱਦਾਂ ਚੱਲ ਗਿਆ ਹੱਥ?
ਇਹ ਮੇਰਾ ਦੀਵਾਲੀ ਤੇ ਪਟਾਕੇ ਨਾਲ ਹੋਇਆ ਸੀਗਾ। ਮੈਂ ਪਰਸੋਂ ਪੱਟੀ ਕਰਵਾ ਕੇ ਗਿਆ ਸੀ ਤੇ ਪਹਿਲਾਂ ਨਾਲੋਂ ਮੈਨੂੰ ਬਹੁਤ ਜ਼ਿਆਦਾ ਫਰਕ ਹੈ। ਜਿਸ ਦਿਨ ਮੇਰਾ ਹੱਥ ਠੀਕ ਹੋਇਆ, ਮਤਲਬ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਅੱਛਾ ਹੋ ਗਿਆ। ਤੇ ਮੈਂ ਅੰਕਲ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ, ਜਿਹੜਾ ਉਹਨਾਂ ਨੇ ਇੰਨੀ ਹੈਲਪ ਕਰ ਰਹੇ ਸਾਡੀ, ਜਿਹੜੇ ਮਤਲਬ ਸਾਡੇ ਜਲੇ ਹੋਇਆਂ ਨੂੰ ਇੰਨਾ ਰਾਹਤ ਦੇ ਰਹੇ ਨੇ। ਮੈਂ ਅੰਕਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਹਿਲਾਂ ਨਾਲੋਂ ਮੈਨੂੰ ਬਹੁਤ ਜ਼ਿਆਦਾ ਫਰਕ ਹੈ। ਤੇ ਮੇਰੀ ਅੱਜ ਦੂਜੀ ਪੱਟੀ ਹੈ, ਮੈਂ ਪਰਸੋਂ ਕਰਵਾ ਕੇ ਗਿਆ ਸੀ ਤੇ ਪਹਿਲਾਂ ਨਾਲੋਂ ਬਹੁਤ ਫਰਕ ਹੈ ਮੈਨੂੰ।
ਅੱਗੋਂ ਵੀ ਧਿਆਨ ਨਾਲ ਚਲਾਓ ਪਟਾਕੇ ਪਟੂਕੇ। ਚਲੋ, ਤਾਂ ਲਗਾਤਾਰ ਜਿਹੜੇ ਇੱਥੇ ਦੀਵਾਲੀ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਪੇਸ਼ੈਂਟ ਤਾਂ ਆ ਹੀ ਰਹੇ ਨੇ। ਕਹਿੰਦੇ ਪਹਿਲੇ ਦਿਨ ਵੀਹ ਦਿਨ ਵੀਹ ਕੁ ਪੇਸ਼ੈਂਟ ਆਏ, ਉਸ ਤੋਂ ਬਾਅਦ ਸੱਤਰ ਆਏ, ਕਿਉਂਕਿ ਦੋ ਦਿਨ ਲਗਾਤਾਰ ਲੋਕਾਂ ਨੇ ਪਟਾਕੇ ਪਟੂਕੇ ਚਲਾਏ ਨੇ। ਪਰ ਉਸ ਤੋਂ ਇਲਾਵਾ ਖਾਸੀਅਤ ਇਹ ਹੈ ਕਾਕਾ ਜੀ ਦੀ ਕਿ ਹੋਰ ਵੀ ਜਿਹੜੇ ਜਲੇ ਸੜੇ ਦੇ ਮਰੀਜ਼ ਨੇ, ਆਮ ਦਿਨਾਂ ਦੇ ਵਿੱਚ ਵੀ ਇਹਨਾਂ ਕੋਲ ਆਉਂਦੇ ਨੇ। ਤਿੰਨ ਤੋਂ ਚਾਰ ਪੰਜ ਪੇਸ਼ੈਂਟ ਕਹਿੰਦੇ ਜਿਹੜੇ ਹੁੰਦੇ ਜਿਨ੍ਹਾਂ ਨੂੰ ਪਤਾ ਉਹ ਆਉਂਦੇ ਨੇ ਔਰ ਬਿਲਕੁਲ ਠੀਕ ਹੋ ਕੇ ਜਾ ਰਹੇ ਨੇ। ਔਰ ਕੱਲਾ ਪਟਿਆਲਾ ਨਹੀਂ, ਜਿੱਥੇ ਅਲੱਗ-ਅਲੱਗ ਲੁਧਿਆਣਾ, ਸੰਗਰੂਰ, ਅਨੰਦਪੁਰ ਸਾਹਿਬ, ਕਈ ਜ਼ਿਲ੍ਹਿਆਂ ਦਾ ਜਿਨ੍ਹਾਂ ਨੇ ਜ਼ਿਕਰ ਕੀਤਾ ਕਿ ਜਿੱਥੋਂ ਰੈਗੂਲਰ ਪੇਸ਼ੈਂਟ ਆਉਂਦੇ ਨੇ, ਕਿਉਂਕਿ ਜਿਹੜਾ ਬੰਦਾ ਇੱਕ ਵਾਰ ਠੀਕ ਹੋਇਆ ਹੁੰਦਾ ਉਹ ਨਾਲ ਦਿਆਂ ਨੂੰ ਜ਼ਰੂਰ ਦੱਸਦਾ ਕਿ ਭਾਈ ਉੱਥੇ ਜਾ ਕੇ ਇਲਾਜ ਕਰਾਓ। ਨਿःਸ਼ੁਲਕ ਸੇਵਾ, ਬਿਲਕੁਲ ਇੱਕ ਰੁਪਈਆ ਨਹੀਂ ਇੱਥੇ ਲਿਆ ਜਾਂਦਾ। ਔਰ ਇਹਨਾਂ ਨੇ ਆਪਣੀ ਕਹਾਣੀ ਦੱਸੀ ਹੈ। ਫਿਲਹਾਲ ਦੇਖੋ, ਇਹ ਦੁਕਾਨਦਾਰੀ ਦਾ ਵੀ ਸਮਾਂ ਹੈ, ਫਿਰ ਵੀ ਇਹਨਾਂ ਦਾ ਧੰਨਵਾਦ ਹੈ ਜੀ, ਇਹਨਾਂ ਨੇ ਸਾਨੂੰ ਸਮਾਂ ਦਿੱਤਾ। ਔਰ ਇੱਕ ਰੁਪਿਆ ਨਹੀਂ ਇਸ ਪੱਟੀ ਦਾ ਲਿੱਤਾ ਜਾਂਦਾ। ਮਹਾਂਪੁਰਸ਼ਾਂ ਮਿਲੇ ਸੀ, ਮਹਾਂਪੁਰਸ਼ਾਂ ਨੇ ਇਹ ਜਿਹੜੀ ਦਵਾਈ ਬਣਾਉਣ ਦਾ ਤਰੀਕਾ ਦੱਸਿਆ ਸੀ ਔਰ ਘਰੇ ਪੇਸ਼ੈਂਟ ਸੀ, ਬੇਟਾ ਪਹਿਲਾਂ ਜਲਿਆ ਸੀ, ਬੇਟੇ ਨੂੰ, ਇਹ ਤੀਹ ਸਾਲ ਪੁਰਾਣੀਆਂ ਗੱਲਾਂ ਨੇ, ਔਰ ਤੀਹ ਸਾਲ ਬਾਅਦ ਜਦੋਂ ਅੱਜ ਤੱਕ ਇਹ ਜਿਹੜੀ ਸੇਵਾ ਨਿਰੰਤਰ ਚੱਲ ਰਹੀ ਹੈ, ਜਿਨ੍ਹਾਂ ਨੂੰ ਇਹ ਪਤਾ ਹੈਗਾ ਉਹ ਇੱਥੇ ਪਹੁੰਚਦੇ ਨੇ। ਤਾਂ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਜਿੰਨਾ ਤੱਕ ਇਹ ਸਾਡੀ ਸਟੋਰੀ ਪਹੁੰਚਦੀ ਹੈ, ਪਟਿਆਲਾ ਦੇ ਗੁੜ ਮੰਡੀ ਦੇ ਵਿੱਚ ਮਿਸ਼ਰੀ ਬਾਜ਼ਾਰ ਪੈਂਦਾ, ਕਾਕਾ ਜੀ ਇੱਥੇ ਮਸ਼ਹੂਰ ਨੇ ਪੱਟੀ ਵਾਲੇ। ਜਿਹੜਾ ਵੀ ਕੋਈ ਤੁਹਾਡੇ ਨਾਲ ਆਲੇ ਦੁਆਲੇ ਜਾਂ ਕਿਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੋਵੇ, ਉਹ ਇੱਥੇ ਪਹੁੰਚ ਸਕਦਾ। ਖਾਸੀਅਤ ਇਹ ਹੈ ਕਿ ਚੰਗੇ ਚੰਗੇ ਹਸਪਤਾਲਾਂ, ਵੱਡੇ ਵੱਡੇ ਡਾਕਟਰਾਂ ਦਾ ਇਲਾਜ ਕਰਾਉਣ ਵਾਲੇ ਜਿਹੜੇ ਠੀਕ ਨਹੀਂ ਹੋ ਸਕੇ, ਉਹ ਇੱਥੇ ਠੀਕ ਹੋਏ ਨੇ, ਇੱਥੇ ਬਿਲਕੁਲ ਠੀਕ ਹੋਏ ਨੇ। ਔਰ ਇਹ ਵੀ ਮਾਨਤਾ ਹੈ ਕਿ ਜਿਸ ਦੀ ਇੱਕ ਵਾਰ ਪੱਟੀ ਕਾਕਾ ਜੀ ਵੱਲੋਂ ਹੋ ਜਾਂਦੀ ਹੈ, ਉਹਨਾਂ ਦੇ ਹੱਥ ਤੇ ਜਲੇ ਦਾ ਨਿਸ਼ਾਨ ਵੀ ਨਹੀਂ ਰਹਿੰਦਾ। ਇਹ ਖਾਸੀਅਤ ਹੈ ਇਸ ਪੱਟੀ ਦੀ, ਇਹ ਖਾਸੀਅਤ ਹੈ ਇਸ ਪੱਟੀ ਦੀ। ਉਸ ਜਗ੍ਹਾ ਤੇ ਪਤਾ ਵੀ ਨਹੀਂ ਲੱਗਦਾ ਵੀ ਕਦੀ ਇੱਥੇ ਬੰਦਾ ਇਸ ਹੱਥ- ਜਗ੍ਹਾ ਤੇ ਉਹਦੇ ਸਾੜ ਪਿਆ ਸੀ ਜਾਂ ਇੱਥੇ ਕੋਈ ਜਲੇ ਦਾ ਕੋਈ ਨਿਸ਼ਾਨ ਸੀ। ਤਾਂ ਇਹ ਸਟੋਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਔਰ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਗੁੜ ਮੰਡੀ ਦੇ ਮਿਸ਼ਰੀ ਬਾਜ਼ਾਰ ਦੇ ਵਿੱਚ ਕਾਕਾ ਜੀ ਦੇ ਨਾਮ ਤੇ ਇਹ ਮਸ਼ਹੂਰ ਨੇ। ਇੱਥੇ ਆ ਸਕਦੇ ਹੋ। ਤੁਹਾਡੇ ਆਲੇ ਦੁਆਲੇ ਜਾਂ ਕਿਸੇ ਦੇ ਤੁਹਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਇਦਾਂ ਦਾ ਕੋਈ ਮਰੀਜ਼ ਹੋਵੇ ਤਾਂ ਜ਼ਰੂਰ ਇੱਥੇ ਲਿਆਓ ਔਰ ਤੁਸੀਂ ਦੇਖੋ ਕਿ ਇਹ ਚਮਤਕਾਰੀ ਜਿਹੜਾ ਫਾਰਮੂਲਾ, ਇਹ ਪੱਟੀ ਕੀਤੀ ਜਾ ਰਹੀ ਹੈ, ਨਿःਸ਼ੁਲਕ ਹੈ, ਇੱਕ ਰੁਪਿਆ ਵੀ ਨਹੀਂ ਲਿੱਤਾ ਜਾਂਦਾ, ਫ੍ਰੀ ਸੇਵਾ ਇਹ ਸ਼ਖਸ ਨਿਭਾ ਰਹੇ ਨੇ। ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।